ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 128ਵਾਂ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਲੈ ਕੇ ਆਇਆ ਉਹ ਵੀਡੀਓ ਜਿਹਦਾ ਤੁਸੀਂ ਕਾਫੀ ਦੇਰ ਤੋਂ ਵੇਟ ਕਰ ਰਹੇ ਸੀਗੇ। Double ਪੇਚਾਂ ਵਿੱਚੋਂ ਪੇਚ ਵਾਲੀ ਦਸਤਾਰ ਹੋਵੇਗੀ। ਪਹਿਲੀ ਵਾਰ ਅਪਲੋਡ ਕਰ ਰਹੇ ਹਾਂ, ਇਸ ਲਈ ਦੱਬ ਕੇ ਸ਼ੇਅਰ ਕਰ ਦਿਓ ਜੀ ਵੀਡੀਓ ਨੂੰ। ਸਭ ਤੋਂ ਪਹਿਲਾਂ ਦਸਤਾਰ ਦੀ ਗਿੱਲੇ ਕਰਕੇ ਇਸ ਤਰੀਕੇ ਨਾਲ ਬੰਨ੍ਹ ਕੇ ਲਗਭਗ 2 ਗਿੱਠ ਇੰਚ ਚੌੜੀ ਪੂਣੀ ਕਰ ਲੈਣੀ ਹੈ ਤੇ ਦੁਬਾਰਾ ਦੇਖਣ ਲਈ ਵੀਡੀਓ ਨੂੰ ਸੇਵ ਕਰ ਲਿਓ ਜੀ। ਸਭ ਤੋਂ ਪਹਿਲਾਂ ਖੱਬੇ ਪਾਸੇ ਜੂੜਾ ਸਾਹਿਬ ਤੇ ਕੰਘਾ ਨੂੰ ਸਜਾ ਕੇ 1 ਮੀਟਰ ਦਾ ਬੇਸ ਰੱਖ ਕੇ ਤੁਸੀਂ 80 ਸੈਂਟੀਮੀਟਰ ਦਾ ਪਟਕਾ ਇਸ ਤਰੀਕੇ ਨਾਲ ਬੰਨ੍ਹ ਲੈਣਾ ਹੈ। ਫਿਰ 50 ਨੂੰ ਸਜਾਉਣ ਤੋਂ ਬਾਅਦ 'ਚ ਉਸ ਮਾਲਕ ਦਾ ਨਾਮ ਲੈ ਕੇ ਪਹਿਲੇ ਲੜ ਦੇ ਅਸੀਂ ਅੱਠ ਲੜ ਬਣਾਵਾਂਗੇ। ਚੰਗੀ ਤਰ੍ਹਾਂ ਸਿਲਾਈ ਨਾਲ ਪਿੱਛੇ ਤੱਕ ਸਾਫ਼ ਕਰਕੇ ਰੱਖਾਂਗੇ। ਅਗਲੇ ਲੜ ਦੇ ਵੀ ਅਸੀਂ ਅੱਠ ਲੜ ਬਣਾਵਾਂਗੇ। ਇੱਕ ਇੱਕ ਕਰਕੇ ਪੇਚਾਂ ਨੂੰ ਬਾਹਰ ਕੱਢਣ ਤੋਂ ਬਾਅਦ 'ਚ ਸਿਲਾਈ ਨਾਲ ਪਿੱਛੇ ਤੱਕ ਸਾਫ਼ ਕਰਕੇ ਰੱਖਾਂਗੇ। ਅਗਲੇ ਪੇਚ ਦੇ ਅਸੀਂ 10 ਲੜ ਬਣਾਵਾਂਗੇ, ਜਿਹਦੇ ਵਿੱਚ ਉੱਪਰਲੇ ਪੱਲੇ ਦੇ ਵੀ ਤੇ ਨਿਚਲੇ ਪੱਲੇ ਨੂੰ ਖੋਲ੍ਹ ਕੇ ਵੀ ਉਹਦੇ ਵੀ ਪੇਚ ਬਣਾਵਾਂਗੇ। ਪਿੱਛੇ ਤੱਕ ਪੱਲੇ ਸਾਫ਼ ਕਰਨ ਤੋਂ ਬਾਅਦ 'ਚ ਅਗਲੇ ਲੜ ਦੇ ਵੀ ਅਸੀਂ 10 ਲੜ ਬਣਾਣੇ ਨੇ। ਦੋਨੋਂ ਪੱਲਿਆਂ ਦੇ ਲੜ ਬਣਾਉਣ ਦਾ ਇਹ ਫਾਇਦਾ ਹੋਊਗਾ, ਪੱਲਿਆਂ ਦੇ ਅੰਦਰਲਾ ਗੈਪ ਜ਼ਿਆਦਾ ਹੋਵੇਗਾ। ਇਹਦੇ ਵੀ ਇੱਕ ਇੱਕ ਕਰਕੇ ਪੇਚਾਂ ਨੂੰ ਪਿੱਛੇ ਤੱਕ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਫਿਰ ਪੰਜਵੇਂ ਲੜ ਦੇ ਵੀ ਅਸੀਂ ਦੋਨੋਂ ਪੱਲੇ ਖੋਲ੍ਹ ਕੇ ਉਹਦੇ ਵੀ ਅੱਠ ਲੜ ਬਣਾਵਾਂਗੇ। ਪਿੱਛੇ ਤੱਕ ਚੰਗੀ ਤਰ੍ਹਾਂ ਸਿਲਾਈ ਫੇਰ ਕੇ ਬਰਾਬਰ ਕਰਾਂਗੇ। ਸਾਰੇ ਲੜ ਬਰਾਬਰ ਹੋਣ ਤੇ ਆਖਰੀ ਲੜ ਦੇ ਅਸੀਂ ਦੋ ਲੜ ਬਣਾਵਾਂਗੇ। ਟੋਟਲ ਲੜ ਆਪਣੇ 46 ਹੋਣਗੇ ਤੇ ਪਤਲੇ ਪਤਲੇ ਬਰਾਬਰ ਹੋਣੇ ਚਾਹੀਦੇ ਨੇ। ਫਿਰ ਦੋ ਦੋ ਲੜਾਂ ਦਾ ਗੈਪ ਛੱਡ ਕੇ ਅਸੀਂ ਦੋ ਦੋ ਲੜਾਂ ਨੂੰ ਪੇਚਾਂ ਵਿੱਚੋਂ ਪੇਚ ਵਾਲੀ ਦਸਤਾਰ ਦੇ ਵਿੱਚ ਕਨਵਰਟ ਕਰ ਦਾਂਗੇ ਹੱਥ ਰੱਖ ਕੇ ਇਸ ਤਰੀਕੇ ਨਾਲ। ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਵੀ ਦੇਖ ਸਕਦੇ ਹੋ, ਜਿੱਥੇ ਪੂਣੀ, ਬੇਸ ਅਤੇ ਦਸਤਾਰ ਨੂੰ ਸਿਉਣ ਦਾ ਸਹੀ ਢੰਗ ਕੀ ਆ, ਸਾਰਾ ਕੁਝ ਡਿਟੇਲ ਦੇ ਵਿੱਚ ਦੱਸਿਆ ਹੈ। ਅਖੀਰ ਤੇ ਕਲਗੀ ਵਾਲੇ ਲੜ ਨੂੰ ਲਗਾਉਣ ਤੋਂ ਬਾਅਦ ਸਿਰ ਨੂੰ ਚੰਗੀ ਤਰ੍ਹਾਂ ਢੱਕ ਕੇ ਪਿੱਛੋਂ ਲੁੱਪੀ ਵਾਲਾ ਪੱਲਾ ਵੀ ਅੰਦਰ ਕਰ ਦੇਵਾਂਗੇ। ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਤੇ ਦੁਬਾਰਾ ਦੇਖਣ ਲਈ ਸੇਵ ਕਰ ਲਿਓ ਜੀ। ਪਿਛਲੇ 128 ਦਿਨ ਤੋਂ ਅਸੀਂ ਤੁਹਾਨੂੰ ਰੋਜ਼ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾ ਰਹੇ ਹਾਂ। ਅੱਗੇ ਵੀ ਸਿੱਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।